Ludhiana ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਅਹਿਮ ਬੈਠਕ ਕੀਤੀ ਗਈ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਹਿੱਸਾ ਲਿਆ। ਇਸ ਦੌਰਾਨ ਆਗੂਆਂ ਨੇ ਕਿਹਾ, ਇਹ ਮੀਟਿੰਗ ਹੈ ਜਿਹੜੀ 24 ਤਰੀਕ ਨੂੰ ਸਮਰਾਲਾ ਵਿਖੇ ਲੈਂਡ ਪੋਲਿੰਗ ਨੂੰ ਲੈ ਕੇ ਹੋਣ ਵਾਲੀ ਧੰਨਵਾਦ ਅਤੇ ਜਿੱਤ ਦੀ ਰੈਲੀ ਹੋਵੇਗੀ। ਉਹਨਾਂ ਕਿਹਾ, ਇਸ ਮੀਟਿੰਗ ਦੇ ਵਿੱਚ ਦੋ ਜਥੇਬੰਦੀਆਂ ਦੇ ਆਗੂਆਂ ਨੂੰ ਬਾਹਰ ਵੀ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਪ੍ਰਧਾਨ ਮੰਤਰੀ ਅਤੇ ਟਰੰਪ ਵਿਚਾਲੇ ਚੱਲ ਰਹੇ ਮਸਲੇ ਤੇ ਪ੍ਰਧਾਨ ਮੰਤਰੀ ਦੇ ਗੁਣਗਾਨ ਗਾਏ ਗਏ ਸਨ। ਉਹਨਾਂ ਕਿਹਾ, ਇਸ ਤੋਂ ਇਲਾਵਾ ਕਿਸਾਨਾਂ ਦੇ ਹੜ੍ਹਾਂ ਕਾਰਨ ਹੋ ਰਹੇ ਨੁਕਸਾਨ ਦੀ ਭਰਪਾਈ ਅਤੇ ਹੋਰਨਾਂ ਮਾਮਲਿਆਂ ਨੂੰ ਲੈ ਕੇ ਵੀ ਸਰਕਾਰ ਖਿਲਾਫ ਅਗਲੀ ਰਣਨੀਤੀ 24 ਤਰੀਕ ਨੂੰ ਉਲੀਕੀ ਜਾਵੇਗੀ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜਿਹੜੀ ਸਾਡੀ ਚੰਡੀਗੜ੍ਹ ਮੀਟਿੰਗ ਹੋਈ ਸੀ, ਬਾਕਾਇਦਾ ਉਹਦੇ ਵਿੱਚ ਫੈਸਲਾ ਹੋ ਗਿਆ ਸੀ, ਤਿੰਨ ਗੇੜ ਦੀ ਮੀਟਿੰਗ ਚੱਲ ਕੇ ਵੀ ਇਹਦਾ ਆਪਾਂ ਨੂੰ ਕਰਨਾ ਕੀ ਚਾਹੀਦਾ। ਉੱਥੇ ਫੈਸਲਾ ਹੋ ਗਿਆ ਸੀ ਵੀ ਆਪਾਂ ਨੂੰ ਉਹਦੇ ਮਤਲਬ ਸਮਰਾਲੇ ਦੇ ਵਿੱਚ ਵੱਡੀ ਮਹਾਂ ਪੰਚਾਇਤ ਕਰਨੀ ਚਾਹੀਦੀ ਹੈ। ਇਹ ਆ ਗਿਆ ਸੀ ਵੀ ਸਰਕਾਰ ਦਾ ਬਿਆਨ ਆ ਗਿਆ ਵੀ ਜੋ ਸਰਕਾਰ ਨੇ ਬਿਆਨ ਨਹੀਂ ਦਿੱਤਾ, ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ। ਫਿਰ ਇਹ ਅਸੀਂ ਫੈਸਲਾ ਕਰ ਲਿਆ ਸੀ ਵੀ ਕੈਬਨਿਟ ਦੀ ਮੀਟਿੰਗ ਸੱਦ ਕੇ ਜੇ ਇਹਨੂੰ ਰੱਦ ਕਰ ਦਿੰਦੇ ਨੇ, ਫਿਰ ਇਹਨੂੰ ਜਿੱਤ ਦੇ ਵਿੱਚ ਬਦਲ ਲਾਂਗੇ। ਮਤਲਬ ਚਾਹੇ ਉਹਨਾਂ ਨੇ ਕੈਬਨਿਟ ਦੀ ਮੀਟਿੰਗ ਸੱਦ ਕੇ ਕਰ ਹੀ ਦਿੱਤਾ, ਪਰ ਅਸੀਂ ਜਿਹੜੀ ਮਹਾਂ ਪੰਚਾਇਤ ਕਰਨੀ ਹੈ, ਉਹ ਸਾਡੀ ਉੱਥੇ ਜੇਤੂ ਮਹਾਂ ਪੰਚਾਇਤ ਕਹਿ ਦਿਓ, ਰੈਲੀ ਕਹਿ ਦਿਓ, ਅਸੀਂ ਸਾਡਾ ਜਿਹੜਾ ਮੋਰਚਾ ਪੂਰਾ ਜ਼ੋਰ ਲਾਊਗਾ, ਵੱਡਾ ਇਕੱਠ ਕਰਾਂਗੇ। ਪੂਰੀਆਂ ਸਾਡੀਆਂ ਤਿਆਰੀਆਂ ਨੇਗੀਆਂ ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇਗੀਆਂ, ਬੜੀਆਂ ਮੰਗਾਂ ਨੇ, ਕਾਫੀ ਮੰਗਾਂ ਨੇਗੀਆਂ, ਉਹਨਾਂ ਬਾਰੇ ਵੀ ਉੱਥੇ ਐਲਾਨ ਕੀਤਾ ਜਾਊ ਅਗਲਾ ਸੰਘਰਸ਼ ਕੀ ਕਰਨਾ ਹੈ। ਪਰ ਇਹ ਜੇਤੂ ਰੈਲੀ ਹੈ, ਜੇਤੂ ਰੈਲੀ ਕਰਨ ਜਾ ਰਹੇ ਹਾਂ। ਅੱਜ ਸਾਡੀ ਮਤਲਬ ਜੇ ਕਹਿ ਦਈਏ ਘੱਟੋ ਘੱਟ ਕਾਫੀ ਜਥੇਬੰਦੀਆਂ ਆਈਆਂ, ਮੀਟਿੰਗ ਹੋਈ ਹੈ, ਬਹਿਸ ਹੋਈ ਹੈ। ਇੱਕ ਦੋ ਮਸਲੇ ਅਹਿਮ ਅਸੀਂ ਹੋਰ ਲਏ ਨੇ ਕੁਛ ਜਥੇਬੰਦੀਆਂ ਵਾਸਤੇ, ਉਹ ਸਾਡੇ ਸਾਥੀ ਕਿਤੇ ਕਾਮਰੇਡ ਜੀ ਦੱਸਣਗੇ ਵੀ ਅਸੀਂ ਕੀ ਕਰ
ਬਲਜੀਤ ਸਿੰਘ ਗਰੇਵਾਲ।
ਤੁਸੀਂ ਕੁਝ ਮੰਗਾਂ ਦਾ ਜ਼ਿਕਰ ਕਰ ਰਹੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਨੇ, ਉਹਦੇ ਬਾਰੇ ਥੋੜਾ?
ਮੰਗਾਂ ਤਾਂ ਊਂ ਤਾਂ ਚਾਰ ਪੰਜ ਮੰਗਾਂ ਤੀਆਂ, ਪਾਣੀਆਂ ਦਾ ਮਸਲਾ ਹੈ, ਹੋਰ ਮਸਲੇ ਨੇਗੇ ਸਾਰੇ ਹੈਗੇ ਨੇ, ਕਰਜ਼ੇ ਦਾ ਮਸਲਾ ਹੈ।
ਕਰਜ਼ੇ ਦਾ ਮਸਲਾ।
ਹਜੇ ਤਾਂ ਉਹਨੇ ਇੱਕੋ ਹੀ ਮੰਗ ਮੰਨੀ ਹੈ ਨਾ ਇਕੱਲੀ, ਮਤਲਬ ਜਿਹੜੀ ਨੀਤੀ ਲਿਆਈ ਸੀਗੀ ਜ਼ਮੀਨ ਰਿਕਵਾਇਰ ਕਰਨ ਦੀ, ਉਹ ਉਹਨਾਂ ਨੇ ਪੋਸਟਪੋਨ ਕਹਿ ਦਿਓ, ਕੈਂਸਲ ਕਹਿ ਦਿਓ, ਕੁਛ ਵੀ ਕਹਿ ਦਿਓ, ਕਰੀ ਹੈਗੀ। ਦੂਜੀਆਂ ਮੰਗਾਂ ਤਾਂ ਰਹਿੰਦੀਆਂ, ਜਿਹਦੇ ਵਾਸਤੇ ਲੜਨਾ ਲੜਾਂਗੇ।
ਹੁਣ ਬਲਜੀਤ।
ਅੱਜ ਦੀ ਸਾਡੀ ਇਹ ਮੀਟਿੰਗ ਐਸਕੇਐਮ ਪੰਜਾਬ ਚੈਪਟਰ ਦੀ, ਜਿਹਦੇ ਵਿੱਚ ਸਾਡੇ ਅੱਜ ਮੇਨ ਜਿਹੜੇ ਆ ਉਹ ਸਾਡੇ ਦੋ ਹੀ ਏਜੰਡੇ ਸੀ। ਇੱਕ ਤਾਂ ਏਜੰਡਾ ਸੀ ਜਿਹੜਾ ਮੇਰੇ ਸਾਥੀਆਂ ਨੇ ਤੁਹਾਡੇ ਨਾਲ ਕਲੀਅਰ ਕੀਤਾ 24 ਦੀ ਰੈਲੀ ਬਾਰੇ, ਉਹ ਸਾਥੀਆਂ ਨੇ ਤੁਹਾਨੂੰ ਕਲੀਅਰ ਕਰਤਾ। ਔਰ ਦੂਸਰਾ ਏਜੰਡਾ ਸੀ ਸਾਡਾ ਅਨੁਸ਼ਾਸਨੀ ਏਜੰਡਾ, ਜਿਹੜਾ ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ, ਪ੍ਰੈਸ ਉਹਦੇ ਬਾਰੇ ਜ਼ਿਆਦਾ ਜਾਣਦੀ ਆ, ਸੋਸ਼ਲ ਮੀਡੀਆ ਤੇ ਦੋ ਐਸਕੇਐਮ ਦਾ ਪਾਰਟ ਜਥੇਬੰਦੀਆਂ, ਜਿਨ੍ਹਾਂ ਦੇ ਆਗੂ ਕੁਲਦੀਪ ਸਿੰਘ ਬਜੀਦਪੁਰ ਤੇ ਕਿਰਪਾ ਸਿੰਘ, ਇਹ ਦੋ ਸਾਥੀ ਸੀਗੇ ਜਿਹੜੇ ਉਹਨਾਂ ਦੇ ਮੁਖੀ ਆ ਜਥੇਬੰਦੀਆਂ ਦੇ, ਜਿਨ੍ਹਾਂ ਨੇ ਜਿਸ ਮੌਜੂਦਾ ਸਰਕਾਰ ਦੇ ਖਿਲਾਫ ਐਸਕੇਐਮ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਲੜਦਾ ਆ ਰਿਹਾ ਔਰ ਐਸਕੇਐਮ ਨੇ ਪਿਛਲੇ ਸੰਘਰਸ਼ਾਂ ਦੌਰਾਨ ਆਪਣੇ 750 ਦੇ ਕਰੀਬ ਸਾਥੀਆਂ ਨੂੰ ਕਹਿ ਲਓ ਵੀ ਸ਼ਹੀਦੀਆਂ ਦੇਣੀਆਂ ਪੈ ਗਈਆਂ ਹੋਣ। ਉਹਨਾਂ ਸੰਘਰਸ਼ਾਂ ਦੇ ਚਲਦਿਆਂ ਹੋਇਆਂ ਜਿਸ ਸਰਕਾਰ ਨੇ ਸਾਡੇ ਨਾਲ, ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਵਧੀਕੀਆਂ ਕੀਤੀਆਂ ਹੋਣ, ਅਸੀਂ ਸਮਝਦੇ ਹਾਂ ਕਿ ਇਹ ਲੋਕਾਂ ਦੇ ਵਿਰੋਧ ਦੀ ਸਰਕਾਰ ਆ। ਔਰ ਇਹ ਜਿਹੜੇ ਸਾਥੀ ਜਿਨ੍ਹਾਂ ਦਾ ਅੱਜ ਏਜੰਡਾ ਵਿਚਾਰਿਆ ਗਿਆ, ਜਿਨ੍ਹਾਂ ਦੇ ਗੱਲ ਆਈ ਸੀ ਕਿ ਉਹਨਾਂ ਨੇ ਕ੍ਰਿਸ਼ੀ ਮੰਤਰੀ ਦੇ ਨਾਲ ਬਕਾਇਦਾ ਤੌਰ ਤੇ ਜਿਹੜੀ ਇੱਕ ਕਿਸਾਨ ਮਿਲਣੀ ਦਾ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਹੋਇਆ ਸੀ, ਉਸ ਪ੍ਰੋਗਰਾਮ ਦੇ ਵਿੱਚ ਉਹ ਦੋ ਸਾਥੀ ਬਿਨਾਂ ਐਸਕੇਐਮ ਨਾਲ ਕੋਈ ਰਾਏ ਮਸ਼ਵਰਾ ਕੀਤਿਆਂ ਉਸ ਵਿੱਚ ਸ਼ਾਮਲ ਹੋਏ ਔਰ ਉੱਥੇ ਜਿਸ ਦੇ ਖਿਲਾਫ ਅਸੀਂ ਲੜ ਰਹੇ ਹਾਂ, ਉਹਨਾਂ ਦੇ ਹੀ ਉਹਨਾਂ ਨੇ ਗੁਣਗਾਨ ਗਾਏ ਨੇ। ਭਾਵ ਮੋਦੀ ਜੇ ਟਰੰਪ ਦੇ ਨਾਲ ਜੋ ਫੈਸਲੇ ਕਰ ਰਿਹਾ, ਜਿਹਦੇ ਖਿਲਾਫ ਉਸੇ ਹੀ ਦਿਨ ਸਭ ਤੋਂ ਵੱਡੀ ਸੰਜੀਦਾ ਗੱਲ ਸੀ ਜਿਹੜੀ ਕਿ ਉਸੇ ਹੀ ਦਿਨ ਅਸੀਂ ਆਲ ਇੰਡੀਆ ਦੇ ਵਿੱਚ FTA, free trade agreement ਦੇ ਖਿਲਾਫ ਮੋਦੀ ਤੇ ਟਰੰਪ ਦੇ ਪੁਤਲੇ ਸਾੜ ਰਹੇ ਸੀ ਔਰ ਦੂਸਰੇ ਪਾਸੇ ਇਹ ਸਾਥੀ ਆ ਜਿਹੜੇ ਮੋਦੀ ਦੇ ਕਿਸਾਨ ਮਿਲਣੀ ਦੇ ਵਿੱਚ ਮੋਦੀ ਦੇ ਗੁਣਗਾਨ ਗਾ ਰਹੇ ਸੀ। ਇਹਦਾ ਸਖਤ ਸਟੈਂਡ ਲੈਂਦਿਆਂ ਹੋਇਆਂ ਐਸਕੇਐਮ ਨੇ ਅੱਜ ਸਰਬਸੰਮਤੀ ਦੇ ਨਾਲ ਇਹ ਪਾਸ ਕੀਤਾ ਕਿ ਐਸਕੇਐਮ ਆ ਜਿਹੜੀ ਉਹ ਕਿਸਾਨਾਂ ਦੇ ਪੱਖ 'ਚ ਲੜਨ ਵਾਲੀ ਇੱਕ ਕਹਿ ਲਓ ਵੀ ਮੰਚ ਬਣਿਆ ਹੋਇਆ, ਉਸ ਮੰਚ ਨੂੰ ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਇਹਨਾਂ ਨੇ ਇਹ ਐਕਸ਼ਨ ਕੀਤਾ, ਉਹ ਮੰਚ ਨੂੰ ਨੁਕਸਾਨ ਪਹੁੰਚਾਉਂਦਾ। ਇਸ ਕਰਕੇ ਅੱਜ ਅਸੀਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਕਿ ਦੋਨੋਂ ਜਥੇਬੰਦੀਆਂ ਨੂੰ, ਜਿਹੜੀਆਂ ਜਥੇਬੰਦੀਆਂ ਦੇ ਆਗੂ ਇੱਕ ਦੇ ਕੁਲਦੀਪ ਸਿੰਘ ਵਜੀਦਪੁਰ ਔਰ ਦੂਸਰੀ ਦੇ ਕਿਰਪਾ ਸਿੰਘ ਨੇ, ਇਹ ਦੋਨਾਂ ਜਥੇਬੰਦੀਆਂ ਨੂੰ ਐਸਕੇਐਮ ਦਾ ਪਾਰਟ ਨਹੀਂ ਰਹਿਣ ਦਿੱਤਾ ਜਾਏਗਾ।
ਪਰਤੇ ਬਾਹਰ।
ਇਹਨਾਂ ਨੂੰ ਐਸਕੇਐਮ ਦੇ ਚੈਪਟਰ ਪੰਜਾਬ ਦੇ ਵਿੱਚੋਂ ਬਾਹਰ ਕੀਤਾ ਜਾਂਦਾ। ਅੱਜ ਦਾ ਸਾਡਾ ਇੱਕ ਮੁੱਖ ਏਜੰਡਾ ਇਹ ਸੀ। ਦੂਸਰਾ ਜਿਹੜਾ ਕਿ ਤੁਹਾਨੂੰ ਪਤਾ ਸਾਰਿਆਂ ਨੂੰ, ਬਾਰਿਸ਼ਾਂ ਦੇ ਨਾਲ ਡੈਮ ਦੇ ਵਧਦੇ ਪਾਣੀ ਦੇ ਨਾਲ ਜਿਹੜਾ ਦਰਿਆਵਾਂ ਦੇ ਨਾਲ ਦੇ ਏਰੀਆ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਅੱਜ ਦਾ ਸਾਡੀ ਐਸਕੇਐਮ ਦੇ ਵਿੱਚ ਇਹ ਮੰਗ ਆ ਸਰਕਾਰ ਤੋਂ ਕਿ ਸਰਕਾਰ ਤੁਰੰਤ ਉਹਦੀ ਗਿਰਦਾਵਰੀ ਕਰਾ ਕੇ ਜਿਹੜਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਜਿੰਨਾ ਵੀ ਘਰਾਂ ਦਾ, ਪਸ਼ੂਆਂ ਦਾ, ਖੇਤੀ ਦਾ ਜੋ ਵੀ ਨੁਕਸਾਨ ਹੋਇਆ, ਉਹਦੀ ਤੁਰੰਤ ਭਰਪਾਈ ਕਰੇ, ਉਹਦੇ ਲਈ ਮੁਆਵਜ਼ਾ ਤੈਅ ਕਰਕੇ ਲੋਕਾਂ ਨੂੰ ਤੁਰੰਤ ਮੁਆਵਜ਼ਾ ਦੇਵੇ, ਉਹਦੀ ਤੁਰੰਤ ਗਿਰਦਾਵਰੀ ਕੀਤੀ ਜਾਵੇ। ਧੰਨਵਾਦ।
ਅੱਜ ਦੀ ਸਰ ਜਿਹੜੀ ਬੈਠਕ ਹੈ, ਕੁਝ ਦੋ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਐਸਕੇਐਮ ਦੇ ਜਿਹੜੇ ਮਤੇ ਮੁਤਾਬਕ ਬਾਹਰ ਕਰ ਦਿੱਤਾ ਗਿਆ।
ਉਹ ਵੇਖੋ, ਉਹ ਜਿਹੜਾ ਐਸਕੇਐਮ ਦੇ ਫੈਸਲੇ ਨੇ ਨਾ, ਉਹਨਾਂ ਦੇ ਉਲਟ ਚੱਲ ਗਏ। ਉਹ ਐਸਕੇਐਮ ਬਿਲਕੁਲ ਵੀ ਪੋਲੀਟੀਕਲੀ ਪਾਰਟੀਆਂ ਨਾਲ ਸਟੇਜਾਂ ਸਾਂਝੀਆਂ ਨਹੀਂ ਕਰਦੇ ਔਰ ਉਹਨਾਂ ਦੇ ਨਾਲ ਸਟੇਜ ਸਾਂਝੀ ਨਾ ਕਰਨ ਕਰਕੇ ਔਰ ਐਸਕੇਐਮ ਦੇ ਵਿੱਚ ਵਿਚਾਰੇ ਤੋਂ ਬਗੈਰ ਉਹ ਦੋ ਜਥੇਬੰਦੀਆਂ ਦੇ ਆਗੂ ਉਹਨਾਂ ਦੀ ਸਟੇਜ ਤੇ ਚਲੇ ਗਏ। ਉਸ ਦਿਨ ਚਲੇ ਗਏ ਜਿਸ ਦਿਨ ਸਾਰੇ ਇੰਡੀਆ ਦੇ ਵਿੱਚ ਉਹਨਾਂ ਦੋਵਾਂ ਆਗੂਆਂ ਦੇ, ਟਰੰਪ ਤੇ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ। ਉਸ ਦਿਨ ਉੱਥੇ ਜਾ ਕੇ ਉਹਨਾਂ ਨੇ ਇਹ ਐਕਸ਼ਨ ਜਿਹੜਾ ਕੀਤਾ ਤੇ ਐਸਕੇਐਮ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ, ਜਿੱਥੋਂ ਸਾਨੂੰ ਐ ਲੱਗਿਆ ਵੀ ਐਸਕੇਐਮ ਨੂੰ ਬਹੁਤ ਵੱਡੀ ਇਹਦੇ ਨਾਲ ਸੱਟ ਵੱਜ ਸਕਦੀ ਹੈ ਤੇ ਸਾਨੂੰ ਸਖਤ ਫੈਸਲਾ ਕੋਈ ਨਾ ਕੋਈ ਲੈਣਾ ਪਊਗਾ। ਅਸੀਂ ਐਸਕੇਐਮ ਵੱਲੋਂ ਪੁਤਲੇ ਫੂਕ ਰਹੇ ਉਹਨਾਂ ਦੇ, ਉਹ ਉੱਥੇ ਜਾ ਕੇ ਉਹਨਾਂ ਦੀ ਗੱਲ ਨੂੰ ਸਹੀ ਠਹਿਰਾਉਣ ਦਾ ਯਤਨ ਕਰ ਰਹੇ ਨੇ। ਇਸ ਕਰਕੇ ਉਹਨਾਂ ਨੂੰ ਅੱਜ ਹੀ ਸਖਤੀ ਦੇ ਨਾਲ, ਸਰਬਸੰਮਤੀ ਸਖਤੀ ਦੇ ਨਾਲ ਉਹਨਾਂ ਨੂੰ ਐਸਕੇਐਮ ਦੇ ਵਿੱਚੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਸਰ ਹੋਰ ਕਿਹੜੇ ਕਿਹੜੇ?
ਦੂਜਾ ਇੱਕ ਆ ਮਾਸਟਰਾਂ ਦਾ ਬੋਲ ਦੇਈਏ।
ਇੱਕ ਮਿੰਟ। ਅਸੀਂ ਜਿੱਦਾਂ ਦਿੱਲੀ ਮੋਰਚਾ ਚੱਲਿਆ, ਉੱਥੇ ਦੀ ਸਜ਼ਾਵਾਂ ਦਿੰਦੇ ਰਹੇ। ਉਹ ਜਿਹੜਾ ਲੀਡਰ ਕੋਈ ਗਲਤ ਬੋਲਦਾ, ਗਲਤ ਕੰਮ ਕਰਦਾ, ਉਹ ਇਕੱਲੇ ਲੀਡਰ ਨੂੰ ਅਸੀਂ 2 ਮਹੀਨਿਆਂ ਲਈ, 3 ਮਹੀਨੇ ਸਸਪੈਂਡ ਕਰ ਦਿੰਦੇ। ਇਹ ਸਾਡਾ ਹੈ ਅਸੂਲ ਹੈ ਸਾਡੇ ਮੋਰਚੇ ਦਾ। ਪਰ ਇਹਨਾਂ ਨੇ ਤਾਂ ਐਡਾ ਗਲਤ ਕਦਮ ਚੁੱਕਿਆ, ਜਿਹੜੀ ਪਾਰਟੀ ਨੂੰ ਅਸੀਂ ਮੁੱਖ ਦੁਸ਼ਮਣ ਸਮਝਦੇ ਹਾਂ ਕਿਸਾਨਾਂ ਦੀ, ਮੌਜੂਦਾ ਭਾਰਤੀ ਜਨਤਾ ਪਾਰਟੀ ਨੂੰ, ਉਹਦੀ ਸਟੇਜ ਤੇ ਬੋਲਣਾ, ਖੇਤੀਬਾੜੀ ਦੇ ਮੰਤਰੀ ਹਾਜ਼ਰ ਤੇ ਪ੍ਰਧਾਨ ਮੰਤਰੀ ਦੇ ਗੁਣਗਾਨ ਕਰਨਾ, ਇਸੇ ਕਰਕੇ ਸਾਨੂੰ ਮਜਬੂਰ ਹੋ ਕੇ ਫੈਸਲਾ ਲੈਣਾ ਪਿਆ। ਦੋਨਾਂ ਜਥੇਬੰਦੀਆਂ ਨੂੰ ਇੱਕ ਤਰ੍ਹਾਂ ਦੀ ਮੋਰਚੇ ਤੋਂ ਬਿਲਕੁਲ ਬਾਹਰ ਕਰਤਾ ਹੈਗਾ। ਨਾ ਉਹ ਸਾਡੇ ਮੈਂਬਰ ਨੇ ਸਾਡੇ ਮੋਰਚੇ ਦੇ, ਉਹ ਆਪਦਾ ਕਿਤੇ ਜਾ ਕੇ ਲੜਨ, ਕੁਛ ਕਰਨ। ਤਾਂ ਸਾਨੂੰ ਕਦਮ ਚੁੱਕਣਾ ਪਿਆ ਜਿਹਦੀ ਜਿਹੜੀ ਸਾਡੀ ਦੁਸ਼ਮਣ ਪਾਰਟੀ ਹੈ, ਉਹਦੇ ਅਸੀਂ ਖਿਲਾਫ ਚੱਲੇ। ਹਾਂ, ਇਹ ਕੋਈ ਪਹਿਲੀ ਵਾਰ ਨਹੀਂ ਗਏ।
ਅੱਜ ਦਾ
ਕਿਹੜਾ ਪਹਿਲਾਂ ਬਾਗੇ ਸੀ, ਉਹ ਕਹਿੰਦੇ ਵੀ ਸਾਥੋਂ ਗਲਤੀ ਹੋ ਗਈ, ਅਸੀਂ ਬਾਗੇ ਮੁੜ ਕੇ ਨਹੀਂ ਜਾਵਾਂਗੇ। ਇਹ ਦੂਜੀ ਵਾਰ ਗਏ ਨੇ ਤੇ ਦੂਜੀ ਵਾਰ ਫਰਜ਼ੀ ਫੈਸਲਾ ਲੈਂਦੇ।
ਮੈਂ ਕਹਿ ਕੇ ਨਾਲ ਤੇਰਾ ਨਾਮ ਬੋਲ ਦਿੰਦਾ ਦੋਨਾਂ ਦੇ।
ਹੁਣ ਅਗਲੀ ਗੱਲ ਇਹ ਕਰਨੀ।
ਅੱਛਾ ਜੀ ਸਰ, ਇੱਕ ਕਿਸਾਨਾਂ ਨੂੰ ਲੈ ਕੇ ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਕੁਝ ਨੁਕਸਾਨ ਹੋਇਆ ਹੈ, ਉਹਦੇ ਬਾਰੇ ਵੀ ਕੋਈ ਇੱਕ ਤੁਸੀਂ ਜ਼ਿਕਰ ਕੀਤਾ, ਕੋਈ 24 ਤਰੀਕ ਨੂੰ ਕੋਈ ਰੈਲੀ ਕਰਨ ਜਾ ਰਹੇ ਹੋ?
ਸਾਥੀਓ।
ਹਾਂਜੀ ਹਾਂ, ਸਮਰਾਲੇ ਦੇ ਵਿੱਚ ਵੱਡੀ ਰੈਲੀ ਕਰਨ ਜਾ ਰਹੇ ਹਾਂਗੇ। ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਤਾਂ ਲੈ ਲਿਆ, ਪਰ ਉੱਥੇ ਜੇਤੂ ਮਹਾਪੰਚਾਇਤ ਕਰਨ ਜਾ ਰਹੇ ਹਾਂ ਸਮਰਾਲੇ ਦੇ ਵਿੱਚ।
ਸਾਥੀਓ, ਇੱਕ ਅੱਜ ਸਾਡੇ ਕੋਲ ਟੀਚਰ ਯੂਨੀਅਨ ਵਾਲੇ ਆਏ ਨੇ, ਜਿਹੜੇ ਆਰਜੀ ਤੌਰ ਤੇ ਆਪਾਂ ਉਹਨਾਂ ਨੂੰ ਕੀ ਕਹਿੰਦੇ ਆ, ਕੱਚੇ ਜਿਹੜੇ ਮੁਲਾਜ਼ਮ ਨੇ ਟੀਚਰ, ਉਹ ਇੱਕ ਆ ਮੰਗ ਪੱਤਰ ਦੇ ਕੇ ਗਏ ਨੇ, ਜਿਹਦੇ ਵਿੱਚ ਉਹਨਾਂ ਦੀ ਇਹ ਮੰਗ ਹੈ ਕਿ ਸਾਨੂੰ ਜਿਹੜਾ ਪੇ ਸਕੇਲ ਹੈ ਜਿਹੜਾ, ਉਹ 12,710 ਰੁਪਏ ਸਾਡਾ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਹੋਰ ਵੀ ਮੰਗਾਂ ਨੇ, ਮੈਂ ਕਹਿੰਦਾ ਲੰਮਾ ਹੋ ਜਾਊਗਾ, ਵਿਭਾਗ ਵੱਲੋਂ ਮੈਡੀਕਲ ਟਰੀਟਮੈਂਟ ਦੀਆਂ ਵੀ ਉਹਨਾਂ ਦੀ ਮੰਗ ਹੈਗੀ ਹੈ। ਇਹ ਸਾਰੀਆਂ ਮੰਗਾਂ ਸਾਡੀਆਂ ਲਾਗੂ ਕਰਨ ਔਰ ਸਾਡਾ ਪੇ ਸਕੇਲ ਹੈ ਜਿਹੜਾ ਉਹ ਵਧਾਉਣ। ਤੇ ਦੂਜੀ ਗੱਲ ਮੈਂ ਇੱਕ ਹੋਰ ਥੋੜ੍ਹੀ ਜਿਹੀ ਦੁਬਾਰੇ ਵੀ ਕਰਨੀ ਚਾਹੁੰਦਾ। ਹੁਣ ਜੰਗਵੀਰ ਜੀ ਉਹਨਾਂ ਨੇ ਗੰਨੇ ਤੇ ਗੱਲ ਕਰਨੀ ਹੈ। ਜੋ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ, ਬਿਲਕੁਲ 100% ਸਰਕਾਰ ਜਿਹੜੀ ਹੈ ਸਾਡੀ ਪੰਜਾਬ ਦੀ ਜਾਂ ਕੇਂਦਰ ਦੀ, ਜਿਵੇਂ ਪਿਛਲੇ ਸਾਲ ਵੀ ਹੜ੍ਹਾਂ ਦੇ ਉੱਤੇ ਆਇਆ, ਕੁਛ ਨਹੀਂ ਹੋਇਆ, ਹੁਣ ਆ ਏਰੀਆ ਸਾਰਾ ਤਬਾਹ ਹੋਇਆ ਪਿਆ। ਸਰਕਾਰ ਨੂੰ ਇਸ ਪਾਸੇ ਨੂੰ ਵਿਸ਼ੇਸ਼ ਧਿਆਨ ਦੇ ਕੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ, ਨਹੀਂ ਤੇ ਸਰਕਾਰ ਦੇ ਖਿਲਾਫ ਬਹੁਤ ਵੱਡੇ ਐਕਸ਼ਨ ਹੋਣਗੇ। ਹੁਣ ਜੰਗਵੀਰ ਜੀ ਜਿਹੜੇ ਨੇ ਚੌਹਾਨ ਸਾਹਿਬ।
ਦੇਖੋ, ਅੱਜ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਈ ਹੈ Ludhiana ਦੇ ਵਿੱਚ। ਇਹਦੇ ਵਿੱਚ 24 ਅਗਸਤ ਦੀ ਜਿਹੜੀ ਕਿਸਾਨ ਮਹਾਪੰਚਾਇਤ ਸਮਰਾਲਾ ਦੇ ਵਿੱਚ ਕੀਤੀ ਜਾਣੀ ਸੀ, ਸੋ ਉਹਦੀਆਂ ਤਿਆਰੀਆਂ ਬਾਰੇ ਗੱਲਬਾਤ ਕੀਤੀ ਹੈ, ਸੰਚਾਲਨੀ ਕਮੇਟੀ ਬਾਰੇ ਗੱਲਬਾਤ ਕੀਤੀ ਹੈ ਤੇ ਉਸ ਰੈਲੀ ਨੂੰ ਬਰਕਰਾਰ ਰੱਖਣ ਬਾਰੇ ਗੱਲਬਾਤ ਕੀਤੀ ਹੈ, ਕਿਉਂਕਿ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ, ਕਿਉਂਕਿ ਉਸ ਰੈਲੀ ਨੂੰ ਜਿੱਤ ਕਰਾਰ ਦੇਣ ਵਾਸਤੇ ਉਹ ਰੈਲੀ ਜਿਹੜੀ ਆ ਇੱਕ ਜਿੱਤ ਦੇ ਰੂਪ ਵਿੱਚ ਕੀਤੀ ਜਾਣੀ ਹੈ। ਔਰ ਦੂਸਰੀ ਬੇਨਤੀ ਇਹ ਸੀ ਕਿ ਪਿਛਲੇ 12 ਅਗਸਤ ਨੂੰ ਸਾਡੀਆਂ ਕੁਝ ਮਾਝੇ ਤੇ ਦੁਆਬੇ ਦੀਆਂ ਕਿਸਾਨ ਜਥੇਬੰਦੀਆਂ ਨੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਗੰਨੇ ਦੀ ਪੇਮੈਂਟ ਨੂੰ ਲੈ ਕੇ, ਕਿਉਂਕਿ ਗੰਨੇ ਦਾ ਬਕਾਇਆ ਪਿਛਲੇ ਸਾਲ ਦਾ 2024 ਤੇ 2025 ਦਾ 133 ਕਰੋੜ ਰੁਪਈਆ ਜਿਹੜਾ ਕਿਸਾਨਾਂ ਦਾ ਸਰਕਾਰ ਨੇ ਦੇਣਾ ਆ 61 ਰੁਪਏ ਸਬਸਿਡੀ ਦੇ ਰੂਪ ਦੇ ਵਿੱਚ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਉਣਾ, ਹਾਲੇ ਤੱਕ ਉਹਨਾਂ ਨੇ ਨਹੀਂ ਪਾਇਆ। ਸੋ 197 ਕਰੋੜ ਰੁਪਈਆ ਕੋਆਪਰੇਟਿਵ ਮਿੱਲਾਂ ਤੇ ਪ੍ਰਾਈਵੇਟ ਮਿੱਲਾਂ ਨੇ ਕਿਸਾਨਾਂ ਦਾ ਦੇਣਾ ਆ, ਹਾਲੇ ਤੱਕ ਖਾਤਿਆਂ ਦੇ ਵਿੱਚ ਨਹੀਂ ਪਾਇਆ। ਸੋ ਉਹਦੇ ਵਾਸਤੇ ਅਸੀਂ ਇੱਕ ਐਕਸ਼ਨ ਉਲੀਕਿਆ ਸੀ ਕਿ 19 ਅਗਸਤ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੁਣਾਂ ਦੀ ਕੋਠੀ ਦਾ ਚੰਡੀਗੜ੍ਹ ਦੇ ਵਿੱਚ ਘਿਰਾਓ ਕਰਾਂਗੇ। ਸੋ ਉਸ ਮੁੱਦੇ ਨੂੰ ਅਸੀਂ ਅੱਜ ਐਸਕੇਐਮ ਦੇ ਵਿੱਚ ਵਿਚਾਰਿਆ ਔਰ ਰੱਖਿਆ। ਸੋ ਐਸਕੇਐਮ ਦੇ ਲੀਡਰਾਂ ਨੇ ਬਹੁਤ ਸੂਝ-ਬੂਝ ਦੇ ਨਾਲ ਇਹ ਮਤਾ ਪਾਸ ਕੀਤਾ ਹੈ ਕਿ ਇੱਕ ਤੇ ਸਾਡੀ 24 ਜਿਹੜੀ ਅਗਸਤ ਦੀ ਰੈਲੀ ਹੈ, ਉਹ ਰੈਲੀ ਵੱਡੇ ਰੂਪ ਦੇ ਵਿੱਚ ਕਰੀਏ ਤੇ ਉਸ ਰੈਲੀ ਦੇ ਵਿੱਚ ਜਿਹੜਾ ਆ ਅਸੀਂ ਇਸ ਗੰਨੇ ਦੀ ਪੇਮੈਂਟ ਨੂੰ ਲੈਣ ਵਾਸਤੇ, ਕਿਉਂਕਿ ਇਹ ਮੁੱਦਾ ਇਕੱਲਾ ਮਾਝੇ ਤੇ ਦੁਆਬੇ ਦੀਆਂ ਕਿਸਾਨ ਜਥੇਬੰਦੀਆਂ ਨਹੀਂ, ਪੂਰੇ ਪੰਜਾਬ ਦਾ ਮੁੱਦਾ ਆ। ਇਹ ਐਸਕੇਐਮ ਵੱਲੋਂ ਪ੍ਰੋਗਰਾਮ ਕੀਤਾ ਜਾਣਾ ਤੇ 24 ਤਰੀਕ ਨੂੰ ਸਮਰਾਲੇ ਦੀ ਕਿਸਾਨ ਮਹਾ ਪੰਚਾਇਤ ਦੀ ਸਟੇਜ ਦੇ ਉੱਤੋਂ 2 ਤਰੀਕ ਦਾ ਐਕਸ਼ਨ ਪ੍ਰੋਗਰਾਮ ਉਲੀਕਿਆ ਜਾਏਗਾ। ਉਹ ਐਕਸ਼ਨ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਪੰਜਾਬ ਵੱਲੋਂ ਕੀਤਾ ਜਾਊਗਾ। ਇਹ ਅਸੀਂ ਜਿਹੜਾ 19 ਤਰੀਕ ਦਾ ਪ੍ਰੋਗਰਾਮ ਆ ਵਿੱਤ ਮੰਤਰੀ ਦੇ ਘਿਰਾਓ ਦਾ, ਅਸੀਂ ਮੁਲਤਵੀ ਕਰਕੇ 24 ਤਰੀਕ ਨੂੰ ਜਿਹੜਾ ਆ ਸਮਰਾਲੇ ਦੀ ਰੈਲੀ ਦੇ ਵਿੱਚੋਂ ਉਹ ਐਲਾਨ ਕਰਾਂਗੇ।
ਮਤਲਬ 24 ਨੂੰ ਅਗਲੇ ਐਕਸ਼ਨ ਦਾ ਐਲਾਨ ਹੋਵੇਗਾ, 24 ਨੂੰ ਉੱਥੇ ਹੀ ਸਾਰਾ ਫਾਈਨਲ ਹੋਊਗਾ।